ਹਾਏ ਦੀਦੀ ਉੱਠ ਗਈ। ਸਮਰੀਤ, ਤੇਰੀ ਮੰਮਾ ਉੱਠ ਗਈ ਓ।
Manjodh ਚੱਲੀਏ ਮੇਰੇ ਪਿੰਡ ਨੂੰ।
ਚੱਲ ਜਾਂਦੇ ਆ, ਟਾਈਮ ਹੈ ਨਹੀਂ ਯਾਰ ਮੇਰਾ, ਯਾਰ ਮੇਰਾ ਫਿਰ।
ਯਾਰ ਤੁਹਾਡਾ ਟਾਈਮ ਕਦੋਂ ਲੱਗਣਾ ਵਾ? ਚਲੋ ਗਾਂਹ, ਮੇਰਾ ਜੀ ਕਰਨ ਡਿਆ ਆਪਣੇ ਡੈਡੀ ਨੂੰ ਮਿਲ ਕੇ ਆਉਣ ਨੂੰ।
ਯਾਰ ਫੇਰ ਚੱਲ ਜਾਂਗੇ ਕਿਤਨਾ ਕਿਤਨਾ, ਇਹ ਘਰ ਦੇ ਕੰਮ ਬੜੇ ਆ।
ਜਾ ਯਾਰ, ਤੁਸੀਂ ਨਾ ਕਦੀ ਵੀ ਹਾਂ ਕਰਿਆ ਕਰੋ, ਬਸ ਮੇਰੇ ਤਰਲੇ ਕਢਾਇਆ ਕਰੋ।
ਚੱਲ ਘਰ ਦਾ ਕੰਮ ਕਰ ਜਾ ਕੇ, ਖਾ ਮੇਰਾ ਖਾ ਮੇਰਾ। ਵਿਚਾਰੀ ਮੈਨੂੰ ਤਰਲੇ ਮਾਰਦੀ, ਚੱਲ Manjodh ਡੈਡੀ ਕੋਲ ਚੱਲੀਏ, ਡੈਡੀ ਕੋਲ ਚੱਲੀਏ। ਤੇ ਜਦੋਂ ਵਿਚਾਰੀ ਚੰਗੀ ਭਲੀ ਉਦੋਂ ਮੈਂ ਭੱਜ ਭੱਜ ਪੈਂਦਾ ਸੀ, ਤੇ ਹੁਣ ਲੰਮੀ ਪਈ ਆ। ਹੁਣ ਮੈਨੂੰ ਇੱਕ ਵਾਰ ਨਹੀਂ ਕਿਹਾ ਉਹਨੇ ਕਿ ਪੇਕੇ ਚੱਲੀਏ, ਤੇ ਮੁਸੀਬਤ ਪਈ ਆ ਤੇ ਮੈਨੂੰ ਆਪ ਹੀ ਜਾਣਾ ਪੈਣ ਡਿਆ। ਰੱਬਾ, ਇਹੋ ਜਿਹੇ ਦੁੱਖ ਕਦੀ ਨਾ ਕਿਸੇ ਨੂੰ ਦਵੀਂ।
ਚੱਲ ਆ ਜਾ, ਆ ਜਾ ਜੋਤੀ, ਹੁਣ ਉਹਨੂੰ ਤਾਂ ਤੂੰ ਭਜਾਤਾ ਤੇ ਹੁਣ ਦੇ ਮੈਨੂੰ ਪੈਸਾ ਪੂਆ ਕੋਈ।
ਭਜਾਇਆ ਕਦੇ ਡੈਡੀ? ਜੇ ਸੱਚੀ ਹੁੰਦੀ ਤੇ ਬੈਠੀ ਨਾ ਰਹਿੰਦੀ, ਉਹ ਤਾਂ ਫੂੰ ਫੂੰ ਕਰਦੀ ਦੌੜ ਗਈ ਜਦੋਂ ਮੈਂ ਸੱਚੀਆਂ ਸੁਣਾਈਆਂ।
ਉਹ ਤੂੰ ਹੀ ਆਪਣੀ ਜ਼ਬਾਨ ਨੂੰ ਲਗਾਮ ਦਿਆ ਕਰ ਕੋਈ।
ਤੇ ਲਗਾਮ
ਜਿਹੜਾ ਰਿਸ਼ਤੇਦਾਰ ਆਉਂਦਾ ਤੂੰ ਉਹਦੇ ਗਾਲੀ ਪੈ ਜਾਂਦੀ।
ਤੇ ਗੱਲ ਵੀ ਸੱਚਾ ਹੀ ਪੈਣੀ, ਲੈ ਕੇ ਤੇ ਉਹਨੂੰ ਤੁਰੀ ਫਿਰਦੀ ਰਹੀ ਆ, ਇਹ ਚ ਕਿਹੜੀ ਝੂਠੀ ਗੱਲ ਵਾ? ਮਾਮੀ ਤਾਂ ਅੱਗੇ ਆਂਦੀ ਬਹਿੰਦੀਆਂ ਨਹੀਂ ਇੱਥੇ, ਕਦੀ ਅਮਰਤ ਕਿਸੇ ਦੇ ਘਰ ਗਈ ਜਾਂ ਚਾਚੀਆਂ ਵੱਲ ਚਲ ਜਾਣਾ।
ਅੱਗੇ ਬੜੇ ਰਿਸ਼ਤੇਦਾਰ ਆਉਂਦੇ ਆ ਤੇਰੇ।
ਬਹੁਤ ਰਿਸ਼ਤੇਦਾਰ ਆਉਂਦੇ ਆ।
ਅੱਗੇ ਉਹ ਕੁੜੀਆਂ ਵੱਲੋਂ ਮੈਂ ਦੁਖੀ ਆ, ਬਾਕੀ ਤੂੰ ਲਹੂ ਪੀਤਾ ਹੁਣ ਮੇਰਾ।
ਆ ਪੈਸੇ ਲਓ ਤੇ ਭਾਜੀ ਆਉਂਦੇ ਹੋਣੇ ਆ।
ਆਹੀ ਲਓ ਤੇ ਭਾਜੀ।
ਆ ਤੇ ਜੇ ਸੱਚੀ ਗੱਲ ਉਹਨੂੰ ਕਹੀ ਤੇ ਤੜਫ ਉੱਠੀ ਆ, ਤੇ ਨਾਲ ਲੈ ਕੇ ਤੁਰੀ ਫਿਰਦੀ ਰਹੀ ਹੁਣ।
ਤਾਂ ਤੂੰ ਥੋੜਾ ਜਿਹਾ ਲਗਾਮ ਦੇ ਲਿਆ ਕਰ ਹਾਂ ਜ਼ਬਾਨ ਨੂੰ।
ਗਾਮ ਦੇ ਲਿਆ ਕਰ।
ਤੇਰੇ ਕੋਲ ਬੋਲਣ ਦੀ ਆਦਤ ਹੁੰਦੀ ਹੈ, ਤੂੰ ਕੋਰਸ ਪੂਰਾ
ਹਾਂ। ਆਹ ਮੈਂ ਤਾਂ ਤੁਹਾਨੂੰ ਲੱਗਣਾ ਹੀ ਲੱਗਣਾ ਮੈਂ ਬੋਲਦੀ।
ਵੀ ਤੂੰ ਕੋਰਸ ਪੂਰਾ ਕਰਨਾ
ਜਿਹੜਾ ਕੋਈ ਰਿਸ਼ਤੇਦਾਰ ਆਉਂਦਾ ਉਹ ਚੰਗਾ ਲੱਗਦਾ ਤੁਹਾਨੂੰ।
ਆਹੋ, ਘਰ ਆਈ ਨੂੰ ਉਹਦੇ ਗਲ ਪਈ ਜਾਨੀ ਤੂੰ।
ਤੇ ਗੱਲ ਵੀ ਡੈਡੀ ਸੱਚੀ ਪੈਣ ਆ, ਗੱਲ ਇਹ ਚ ਝੂਠੀ ਕਿਹੜੀ ਗੱਲ ਵਾ? ਝੂਠੀ ਕੋਈ ਗੱਲ ਹੈਗੀ ਆ ਇਹਦੇ ਚ? ਉਹ ਤਾਂ ਇੱਥੋਂ ਕਿਤੇ ਚਾਚੀ ਘਰ ਤੋਂ ਸਿਵਾ ਕਦੀ ਕਿਤੇ ਗਈ ਉਹ ਅਮਰਤ?
ਉਹ ਚੱਲ ਜਾ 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 ਹੁਣ ਜਾ।
ਤੇ ਇਹ ਫਿਰਨ ਨਾਲ ਫਿਰਦੀ ਤੇ ਸੱਚੀ ਕਹਤਾ ਫਿਰ ਡੈ ਪਈ। ਫਿਰ ਸੱਚੀ ਫੁੱਫੜ ਜੀ ਜਾਓ, ਫੁੱਫੜ ਜੀ ਜਾਓ ਥਾਣੇ। ਮੈਂ ਤਾਂ ਨਹੀਂ ਇਹਨਾਂ ਨੂੰ ਵਿੱਚ ਕਟਾਓ ਨਾਲ।
ਉਹ ਜਾ ਗਾ।
ਮੈਂ ਤਾਂ ਆਪ ਨਾਲ ਲਿਖਾਉਣੇ।
ਮੇਰੇ ਨਾਲ ਆਡਾ ਲਾ ਕੇ ਬਹਿ ਗਈ।
ਹਾਂ, ਆਡਾ ਲਾ ਕੇ ਬਹਿ ਗਈ।
ਆ ਜਿਹੜੀ ਜਿੰਨੀ ਜ਼ਬਾਨ ਤੇਰੀ ਚੱਲਦੀ ਹੈ, ਥੋੜੀ ਕੰਟਰੋਲ ਕਰ ਲੈ ਤੇ ਸਭ ਕੁਝ ਹੋ ਜਵੇ।
ਮੰਮਾ ਦੀ ਤੇ ਧੜਕਣ ਹੀ ਨਹੀਂ ਚੱਲਣ ਦੀ।
ਉਹ ਉੱਠ ਗਏ ਸੀ ਨਾ ਮੰਮੀ, ਦੀਦੀ ਉੱਠ ਕੇ ਬੈਠੇ ਸੀ।
ਚੰਗਾ ਹੋਇਆ। ਕੀ ਹੋਇਆ Manpreet? Manpreet ਆਂਦੀ ਉੱਠ ਗਈ Manpreet.
ਡੈਡੀ ਉੱਠ ਕੇ ਬੈਠੇ ਸੀ ਦੀਦੀ। ਹੁਣ ਸਮਰੀਤ ਤੇਰੀ ਮੰਮੀ ਨੇ ਠੀਕ ਹੋ ਜਾਣਾ।
ਵਾਹਿਗੁਰੂ।
ਉਹ ਉੱਠ ਕੇ ਹੁਣ ਸ਼ੁਕਰ ਆ। ਚੱਲ ਚੱਲ।
ਸੁੰਦਰ ਇਹਨੂੰ ਨਬਜੀ ਨਹੀਂ ਚੱਲਣ ਦੀ।
ਕੀ ਹੋ ਗਿਆ ਨਬਜ ਨੂੰ? ਉੱਠੀ
ਆ ਵੀ ਚੱਲਣ ਨਹੀਂ ਦੀ ਆ ਚੱਲਦੀ ਨਹੀਂ ਗੀ।
ਹੈ।
ਹਾਏ ਨਹੀਂ ਡੈਡੀ, ਠੀਕ ਵਾ, ਹੁਣੇ ਤੇ ਉੱਠ ਕੇ ਬੈਠੇ ਸੀ।
ਹਾਏ ਨਹੀਂ, ਹਾਏ।
ਹਾਏ ਹੁਣੇ ਤੇ ਸਮਰੀਤ ਦੱਸ ਤੂੰ ਦਾਦੀ ਨੂੰ।
ਹਾਏ ਨਹੀਂ, ਇਦਾਂ ਨਹੀਂ ਹੋ ਸਕਦਾ।
ਹੈ?
ਇਦਾਂ ਨਹੀਂ ਹੋ ਸਕਦਾ।
ਕੀ ਹੋਇਆ ਵਾ? ਨਹੀਂ, ਕੁਛ ਨਹੀਂ ਹੋਇਆ। ਨਹੀਂ ਨਹੀਂ, ਤੁਸੀਂ ਜਾਓ।
ਚੱਲਣ ਡਈ।
ਨਹੀਂ ਨਹੀਂ, ਡਾਕਟਰ ਨੂੰ ਲਿਆਓ, ਜਾਓ।
ਨਹੀਂ, ਇਦਾਂ ਨਹੀਂ ਹੋ ਸਕਦਾ।
ਡਾਕਟਰ ਨੂੰ ਲਿਆਓ, ਜਾਓ।
ਹਾਏ ਕੀ ਹੋਇਆ ਵਾ ਡੈਡੀ?
ਭੱਜੋ। ਨਹੀਂ, ਕੁਛ ਨਹੀਂ ਹੋਇਆ।
ਨਹੀਂ ਪਤਾ, ਉਹਦੀ ਨਬਜ਼ ਨਹੀਂ ਚੱਲਣ ਡਈ।
ਹਾਏ, ਡਾਕਟਰ ਵੱਲ ਜਾਓ ਫਿਰ, ਇੱਥੇ ਹੁਣ ਕੀ ਕਰਨਾ ਈ ਹੋ?
ਉੱਠ ਕੇ ਬੈਠੇ ਤੇ ਹੈਗੇ ਸੀ ਮੰਮੀ ਹੁਣੇ।
Manpreet, Manpreet ਪੁੱਤ।
ਦੀਦੀ।
ਹਾਏ।
ਗਰਮੀ ਇੰਨੀ ਆ ਵੀ ਬੱਤੀ ਵੀ ਬੰਦ ਹੋ ਜਾਂਦੀ ਕੁੜੀ ਜਾਵੇ। ਹਾਂਜੀ।
ਸਤਿ ਸ਼੍ਰੀ ਅਕਾਲ। ਹੋਰ
ਠੀਕ ਠਾਕ? ਕੁਰਸੀ ਲਿਆਓ। ਹਾਂ।
ਕੋਈ ਨਹੀਂ, ਇੱਥੇ ਬਹਿ ਜਾਂਦੇ
ਨਹੀਂ ਨਹੀਂ, ਉਹ ਕੁਰਸੀ ਨਹੀਂ ਹੁੰਦੀ, ਕੋਈ ਗੱਲ ਨੀ। ਹੋਰ ਸੁਣਾਓ?
ਬਹਿ ਜਾਓ ਤੁਸੀਂ।
ਬੈਠੇ ਬੈਠੇ।
ਸਤਿ ਸ਼੍ਰੀ ਅਕਾਲ।
ਇੱਥੇ ਬੈਠ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਵਾ?
ਸਿਹਤਾਂ ਸੂਤਾਂ ਤਾਂ ਹੁਣ ਕਾਹਦੀਆਂ ਵਾ, ਜੋ ਕੋ ਹੋ ਗਿਆ ਵਾ, ਹੁਣ ਸਿਹਤ ਕਾਹਦੀ ਆ, ਹੁਣ ਤੇ ਦਿਨਾਂ ਨੂੰ ਧੱਕੇ ਦੇਣ ਵਾਲੀ ਗੱਲ ਵਾ।
ਉਹ ਤਾਂ ਗੱਲ।
ਆਹ ਹੁਣ ਇੱਕ ਕੁੜੀ ਜਵਾ ਪਹਾੜ ਲੱਗਾ ਸਿਰ ਤੇ।
ਸੁਣਾਓ ਭਾਜੀ, Manpreet ਠੀਕ ਜੇ?
ਆਹੋ, ਉਦਾਂ ਹੀ ਆ ਵਿਚਾਰੀ, ਅਜੇ ਲੰਮੇ ਪਈ ਆ।
ਨਹੀਂ, ਕੀ ਡਾਕਟਰਾਂ ਦੀ?
ਡਾਕਟਰ ਵੀ ਉਹ ਦੱਸਦੇ ਕਿ ਰੱਬ ਆਸਰੇ ਹੀ ਆ ਕੇ।
ਮੈਂ ਡੈਡੀ ਤੇ ਪੈਸੇ ਲੈ ਕੇ ਤੁਹਾਡੇ ਵੱਲ ਆਉਣ ਲੱਗੇ ਤੇ ਹੁਣ ਤੇ ਹੋਰ ਮੁਸੀਬਤ, ਤੁਹਾਨੂੰ ਦੱਸਿਆ ਹੀ ਫੋਨ ਤੇ ਪੈ ਗਈ।
ਆਹੋ, ਦੱਸਿਆ ਡੈਡੀ ਨੇ, ਤਾਂ ਹੀ ਮੈਂ ਆਇਆ। ਮੈਨੂੰ ਲੱਗਾ ਕੋਈ ਪਤਾ ਪਤਾ ਨਹੀਂ।
ਪਾਣੀ ਪੂਣੀ ਲਿਆਓ।
ਲਿਆਉਣੀ ਡੈਡੀ ਚਾਹ।
ਪਾਣੀ ਲੈਣ ਦੀ ਲੋੜ ਹੀ ਨਹੀਂ ਕੋਈ ਨਹੀਂ।
ਹਾਂ।
ਪਾਣੀ ਲੰਘਣ ਡਿਆ, ਜਿਹੜੇ ਜਿਹੀ ਗੱਲਾਂ ਹੋਣੀਆਂ। ਨਹੀਂ ਲੱਗਾ ਪਤਾ ਉਹਦਾ ਡੈਡੀ ਕੋ?
ਕੱਖ ਨਹੀਂ ਪਤਾ ਲੱਗਾ ਉਹਦਾ ਯਾਰ।
ਹਾਂ।
ਭਲਵਾਨਾ ਉਹਦਾ ਕੱਖ ਨਹੀਂ ਪਤਾ ਲੱਗਦਾ, ਕਿੱਥੇ ਜਾਈਏ ਮੈਨੂੰ ਦੱਸ। ਮੇਰਾ ਤਾਂ ਦਿਮਾਗ ਹੀ ਖਰਾਬ ਹੋ ਗਿਆ, ਪਜ਼ਲ ਹੋ ਗਿਆ ਦਿਮਾਗ ਸੋਚ ਸੋਚ ਕੇ।
ਨਹੀਂ, ਕਿੱਦਣ ਦੀ
ਰਾਤ ਵੀ ਜੇ ਜੋ ਨੀਂਦ ਨਹੀਂ ਆਉਂਦੀ ਤੇ ਜਾਗ ਕਦੀ ਆਉਣੀ ਹੈ?
ਨੀਂਦ ਸੁਆਹ ਹੋਣੀ ਆ।
ਹਰ ਵੇਲੇ ਇਹੋ ਗੱਲ, ਹਰ ਵੇਲੇ ਇਹੋ ਗੱਲ।
ਹੁਣ Manpreet ਦੀ ਤਾਂ ਭਾਜੀ ਟੈਨਸ਼ਨ ਉਹਨੇ ਉਦੋਂ ਵੱਧ ਪਾਤੀ, ਉਹ ਤੇ ਚੱਲ ਵਿਪਤਾ ਪਈ ਪਈ, ਉਹਦਾ ਰੱਬ ਨੇ ਪਾਈ ਠੀਕ ਨਹੀਂ ਹੈ, ਤੇ ਇਹਨੇ ਉਦੋਂ ਵੱਧ ਪਾਤੀ ਟੈਨਸ਼ਨ ਸਾਨੂੰ।
ਮੇਰੇ ਤੋਂ ਹੁਣ ਐਵੇਂ ਹੁਣ ਤਾਂ ਐਵੇਂ ਦਿਨਾਂ ਨੂੰ ਧੱਕੇ ਦੇਣ ਵਾਲੀ ਗੱਲ ਵਾ।
ਆਹੋ, ਉਹਨੇ ਬਹੁਤ ਤੜੀ ਗਲਤੀ ਕੀਤੀ ਆ ਇਹਦੇ।
ਮੈਂ ਤੇ ਕਿਹਾ ਡੈਡੀ ਨੂੰ Manpreet ਕੋ ਛੱਡ ਆ, ਡੈਡੀ ਕਹਿੰਦੇ ਚੱਲ ਨਾਨਕੇ 4 ਦਿਨ ਰਹਿ ਲੂਗੀ। ਹੁਣ ਇਹ ਥੋੜੀ ਪਤਾ ਹੁਣ ਕਿੱਧਰ ਚੱਲ ਜਾਣਾ ਉਹਨੇ।
ਮੈਂ ਤੇ ਆਪ ਫੋਨ ਕਰਨ ਲੱਗਾ ਸੀ, ਮੈਂ ਕਿਹਾ ਚੱਲ 4 ਦਿਨ ਲਿਆਉਂਦੇ ਆ ਇਹਨੂੰ।
ਆਹ।
ਚਲੋ ਲਾਗੇ ਹੱਥੋਂ ਕੰਮ ਕਰੂਗੀ ਮਾੜਾ ਮੋਟਾ, ਤੇ ਨਾਲੇ Manpreet ਉਹਨੂੰ ਵੇਖੂਗੀ ਤੇ ਨਾਲੇ ਉਹਦਾ ਲੱਗੂ ਦਿਲ ਦੁਲ।
ਉਹ ਦਿਮਾਗ ਹੀ ਖਰਾਬ ਹੋ ਗਿਆ, ਉੱਥੇ ਛੱਡ ਗਿਆ। ਮੈਂ ਕਿਹਾ ਚੱਲ ਨਾਨਕੇ ਆ, ਉੱਥੇ ਛੱਡ ਆਉਣਾ ਵਾ। ਹੁਣ ਕੀ ਪਤਾ ਸੀ ਵੀ ਆਹ ਭਾਣਾ ਵਰਤਣਾ ਨੇ, ਮੈਂ ਉੱਥੇ ਤੁਹਾਡੇ ਕੋਲ ਛੱਡ ਆਉਂਦਾ।
ਚੱਲ ਸੋਚਿਆ ਤੁਸੀਂ ਚੰਗਾ ਸੀ।
ਆਹੋ।
ਆਹੋ, ਵਾਹਿਗੁਰੂ ਨੂੰ ਮਨਜ਼ੂਰ ਜੋ।
ਕੀ ਕਰੀਏ ਹੁਣ, ਕਿੱਥੇ ਚੱਲ ਜਾਈਏ, ਮੈਨੂੰ ਤੇ ਸਮਝ ਨਹੀਂ ਕੋਈ।
ਮੈਂ ਡੈਡੀ ਪੈਸੇ ਲਿਆਦਾ ਤੁਹਾਨੂੰ।
ਪੈਸੇ ਕਰਨੇ ਬਹੁਤ, ਇੱਥੇ ਗੱਲ ਕਰਨੀ ਆ।
ਹਾਂ।
ਉਹ ਥਾਣੇ ਲਿਖਾਈ ਰਿਪੋਰਟ ਪੜ੍ਹ ਕੇ ਨਹੀਂ?
ਹਾਂਜੀ।
ਥਾਣੇ ਹੁਣ ਰਿਪੋਰਟ ਲਿਖਾਉਣੀ ਪੈਣੀ ਆ।
ਇਹ ਥਾਣੇ ਭਾਜੀ ਚੱਲੇ ਸੀ, ਮੈਂ ਹੀ ਕਿਹਾ, ਮੈਂ ਕਿਹਾ Manjodh ਭਾਜੀ ਨੂੰ ਲੈ ਜਾਓ, ਫਿਰ ਵੀ ਗੱਲ ਗੁੱਲ ਕਰ ਲੈਣਗੇ ਕੋਈ।
ਆਹੋ।
ਆਹੋ, ਨਾਲ ਲੈ ਲੈਣੇ, ਸਰਪੰਚ ਨੂੰ ਲੈਣੇ ਆ ਨਾ।
ਆਹੋ, ਸਰਪੰਚ ਨੂੰ ਲੈ ਲੈਂਦੇ ਨਾਲ।
ਹਾਂ।
ਤੇ ਥਾਣੇ ਦੀ ਰਿਪੋਰਟ ਲਿਖਾਉਣੀ ਪੈਣੀ ਆ।
ਤੇ ਇਹ ਹੁਣ ਪਤਾ ਗਈ ਕਿ ਮੁੰਡੇ ਨਾਲ ਕਿ ਜਾਂ ਏਦਾਂ ਹੀ ਨਹਿਰ ਨਹਿਰ ਛਾਲ ਛੂਲ ਮਾਰਤੀ ਆ।
ਇਹ ਹੁਣ ਨਹਿਰ ਚ ਉਹਨੇ ਕਿਹੜੀ ਗੱਲੋਂ ਦੁੱਖ ਸੰਸਾਰ ਮਾਰਨੀ ਉਹਨੇ?
ਹੂੰ।
ਵੀ ਉਹ ਤੇ ਕਿਸੇ ਨੂੰ ਕੋਈ ਗੱਲ ਦਾ ਕਿਸੇ ਬੰਨੇ ਕੋਈ ਸੁਰਾਖ ਨਿਕਲੇ ਤੇ ਫੇਰ ਹੀ ਆ।
ਨਾ ਕਿਹਨੂੰ ਆਹੋ, ਆਪਣਾ ਝੱਗਾ ਚੁੱਕੀ ਆਪਣਾ ਢਿੱਡ ਨੰਗਾ ਹੁੰਦਾ ਵਾ।
ਹੁਣ ਕੀ ਕਰੀਏ? ਝੱਗਾ ਕਿੱਥੇ ਰੌਲਾ ਪਾਈਏ ਹੁਣ ਗੱਲ ਦਾ?
ਉਦਾਂ ਡੈਡੀ ਤਾਂ ਗੁੱਸਾ ਕਰਦੇ ਭਾਜੀ, ਆਹ ਜਿਹੜੀ ਤਾਂ ਇਹਨਾਂ ਦੀ ਮਾਮੇ ਦੀ ਨੂੰਹ ਨਾ, ਉਹ ਵੀ ਲੈ ਕੇ ਤੁਰੀ ਫਿਰਦੀ ਹੁੰਦੀ ਉਹਨੂੰ ਸਕੂਟਰੀ ਤੇ। ਹੁਣ ਸਾਨੂੰ ਕੀ ਪਤਾ, ਮੈਂ ਤਾਂ ਇੱਥੇ ਅੱਗੇ ਮੈਂ ਡਾਂਟਦੀ ਆ ਤੇ ਤੁਹਾਡੇ ਸਾਹਮਣੇ ਤੁਸੀਂ ਸਾਰੇ ਕਹਿੰਦੇ ਵੀ ਇਹ ਗੁੱਸਾ ਕਰਦੀ ਭਾਬੀ। ਤੇ
ਉਹ ਹੁਣ ਮਾਮੇ ਦੀ ਨੂੰਹ ਨੂੰ ਵੀ ਕੀ ਪਤਾ ਸੀ ਕਿੱਥੇ ਕੀ ਆ ਤੇ ਕੀ ਨਹੀਂ।
ਕੋਈ ਦਿਲਾਂ ਦੇ ਭੇਜ ਦਿੰਦਾ ਕੋਈ।
ਹੁਣ ਵੀ ਜਿਹੜੀ ਦੱਸਦਾ ਕੋਈ ਦਿੰਦਾ ਵਾ ਕੋਈ ਇਹੋ ਜਿਹਾ ਭੇਦ ਕਿਸੇ ਨੇ ਕਦੀ ਦਿੱਤਾ?
ਮਾਂ ਹੁੰਦੀ ਉਹਨੂੰ ਦੱਸਦੀ।
ਆਹੋ।
ਜਾਂ ਮਾਂ ਉਹਨੂੰ ਪੁੱਛਦੀ।
ਮਾਂ ਨੂੰ ਵੀ ਨਹੀਂ ਦੱਸਦੀਆਂ ਹੁੰਦੀਆਂ ਇਹ, ਜਦੋਂ ਜਿਹਨੇ ਇਹ ਕੰਮ ਕਰਨਾ ਉਹਨੇ ਮਾਂ ਨੂੰ ਵੀ ਕਿੱਥੇ ਦੱਸਣਾ।
ਆਹੋ।
ਦੱਸਦੀਆਂ ਵਾ ਉਹ।
ਇਹਦੇ ਕੰਮ ਬਹੁਤ ਮਾੜਾ ਕੀਤਾ ਇਹਨੇ।
ਮਾੜਾ ਕੀਤਾ ਉਹਨੇ। ਸਾਡੇ ਨਾਲ ਗੱਲ ਕਰਦੀ ਜਾਂ ਵੱਡੀ ਆਪਣੀ ਵੱਡੀ ਭੈਣ ਨਾਲ ਗੱਲ ਕਰ ਲੈਂਦੀ।
ਆਹੋ, ਚਾਰ ਫੇਰੇ ਕਰਕੇ ਗਾਂਹ ਮਾਰਦੇ, ਹੋਰ ਕੀ ਹੈ।
ਹਾਂ ਕਰਦੇ। ਤੇ
ਸਾਨੂੰ ਤਾਂ ਆਪ ਕੁਝ ਸਮਝ ਨਹੀਂ ਭਾਜੀ ਆਉਂਦੀ ਵੀ ਕੀ ਕਰਨਾ ਕੀ ਨਹੀਂ ਕਰਨਾ।
ਹਾਂ, ਅਸੀਂ ਤਾਂ ਨੱਕ ਦੇਣ ਜੋਗੇ ਨਹੀਂ ਹੁਣ ਕਿ ਕੀ ਕਰੀਏ, ਕਿੱਥੇ ਚੱਲ ਜਾਈਏ।
ਇੱਥੇ ਖਲੋ ਜਾਂਦਾ ਵਾ, ਡਾਕਟਰ ਨਵਾਂ ਵਾ, ਉਹਨੂੰ ਪਤਾ ਨਹੀਂ ਲੱਗਣਾ ਰਾਹ ਦਾ। ਆ ਜਾ ਆ ਜਾ ਗਾ ਡਾਕਟਰ, ਆ ਜਾ ਕਿਤੇ। ਕਿੱਥੇ ਕੁ ਰਹਿ ਗਿਆ ਤੂੰ? ਡਾਕਟਰ ਹੀ ਨਹੀਂ ਆਇਆ ਅਜੇ ਤੱਕ, ਮਗਰ ਆਂਦਾ ਭਜਾਈ ਆਉਣ ਡਿਆ। ਡਾਕਟਰ ਆ ਜਾ, ਆ ਜਾ ਆ ਜਾ ਆ ਜਾ, ਇੱਥੇ ਹੀ ਆ ਮੈਂ। ਆ ਜਾਓ ਆ ਜਾਓ ਡਾਕਟਰ ਸਾਹਿਬ, ਆ ਜਾਓ। ਆ ਲੈ, ਮੈਂ ਫੜਦਾ ਵਾ।
ਨਹੀਂ ਨਹੀਂ ਅੰਕਲ, ਰਹਿਣ ਤੋਂ ਲਿਆਓ ਮੈਂ।
ਬਈ ਮੈਂ ਫੜ ਲਈ ਨਾ ਪੁੱਤ।
ਲਿਆਓ ਲਿਆਓ, ਕੋਈ ਗੱਲ ਨਹੀਂ।
ਚੱਲ ਆ ਜਾ ਆ ਜਾ ਮੇਰਾ ਪੁੱਤ।
ਆ ਛੇਤੀ ਆ ਜਾਓ।
ਹਾਏ ਰੱਬਾ।
ਦੀਦੀ।
Manpreet ਉੱਠ।
ਆ ਜਾ ਇਹ ਡਾਕਟਰ ਸਾਹਿਬ, ਆ ਜਾਓ।
ਉੱਠ ਜਾ।
ਸਮਰੀਤ।
ਪਛਾਣ ਜਾ, ਚੁੱਪ ਕਰ ਜਾ, ਤੁਸੀਂ ਕੀ ਰੌਲਾ ਪਾਇਆ? ਬਹਿ ਪਛਾਣ ਹੋ ਲੈ, ਬਹਿ।
ਹਾਏ ਹਾਏ।
ਡਾਕਟਰ ਸਾਹਿਬ ਵੇਖੋ, ਵੇਖੋ ਮੇਰੇ ਪੁੱਤ ਨੂੰ।
ਸਮਰੀਤ ਚੁੱਪ ਕਰ ਪੁੱਤ।
ਚੁੱਪ ਕਰ ਜਾ ਤੂੰ।
ਡਾਕਟਰ ਸਾਹਿਬ ਚੰਗੀ ਤਰ੍ਹਾਂ ਵੇਖੋ ਛੇਤੀ। ਹਾਏ।
ਹਾਂ ਪੁੱਤ ਦੱਸ, ਠੀਕ ਵਾ ਮੇਰਾ ਪੁੱਤ?
Sorry uncle, sorry uncle, sorry uncle.
ਕੀ ਅਸੀਂ ਚੁੱਪ ਕਰ, ਮੈਨੂੰ ਡਾਕਟਰ ਦੀ ਗੱਲ ਸੁਣ ਲੈਂਦੇ, ਕੀ ਵੱਡੇ ਹਸਪਤਾਲ ਲੈ ਜਾਈਏ?
ਨਹੀਂ, ਰੱਬ ਨੇ ਇਹਨਾਂ ਨੂੰ ਇੰਨੀ ਸਾਹ ਬਖਸ਼ੀ।
ਲੁੱਟਿਆ ਗਿਆ ਪੁੱਤ, ਮੇਰਾ ਘਰ ਲੁੱਟਿਆ ਗਿਆ, ਮੇਰਾ ਘਰ ਲੁੱਟਿਆ ਗਿਆ, ਮੇਰਾ ਪੁੱਤ ਬੜਾ ਸੋਹਣਾ ਸੀ। ਮੇਰਾ ਪੁੱਤ ਕੰਮ ਬੜਾ ਕਰਦਾ ਸੀ।
ਸਮਰੀਤ ਪੁੱਤ ਚੁੱਪ ਕਰ।
Manjodh ਨੂੰ ਫੋਨ ਕਰਾਂ।
ਕੀਤਾ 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 ਵਾ।
ਸਮਰੀਤ ਇੱਧਰ ਹੋ ਪੁੱਤ, ਆ ਜਾ ਇੱਧਰ।
ਓਏ ਉਹ ਕਿਉਂ ਸਾਡੀ ਨੂੰ ਧੋਖਾ ਕਰਦਾ ਤੂੰ ਓਏ?
ਦੀਦੀ ਉੱਠ ਵੀ।
ਫੋਨ ਆ, ਫੋਨ ਡੈਡੀ ਦਾ ਫੋਨ। ਡੈਡੀ ਦਾ
ਘਰੋਂ ਆਏ ਜੇ।
ਆ ਡੈਡੀ ਨੂੰ ਮੈਂ ਦੱਸ ਕੇ ਆਇਆ ਨਾ। ਹੈਲੋ, ਕੀ?
ਆ ਫੋਨ ਭਾਜੀ, ਕੀ ਹੋਇਆ ਵਾ? ਹੈਲੋ।
ਕੀ ਗੱਲ ਕੀ ਆ? ਗੱਲ ਤਾਂ ਦੱਸ।
ਡੈਡੀ, ਮੈਂ ਲੁੱਟਿਆ ਗਿਆ ਜੀ।
ਕੀ ਹੋਇਆ ਵਾ? ਹੈਂ, ਹੱਦ ਹੋ ਗਈ ਯਾਰ, ਤੂੰ ਦੱਸੋ ਤੇ ਸਹੀ ਕੀ ਕਿਉਂ? ਲੈ ਫੇਰ ਉਹ ਗੱਲ ਤਾਂ ਦੱਸੋ।
ਤੇ ਡੈਡੀ ਮੈਂ ਜਾਣਾ।
ਕੀ ਹੋਇਆ?
ਭਾਬੀ ਨੂੰ ਪਤਾ ਹੀ ਹੈ।
ਕੀ ਗੱਲ ਕੀ ਆ? ਇਹ ਮੈਂ ਵੀ ਨਾਲ ਹੀ ਜਾਣਾ, ਮੈਂ ਪਤਾ ਕਰੂੰਗਾ ਉਹਦਾ।
ਨਹੀਂ, ਉਹਦਾ ਪਤਾ ਕੀ ਕਰਨਾ।
ਹਾਏ ਰੱਬਾ, ਕੀ ਕਰਤਾ ਸਾਡੇ ਨਾਲ। ਮੈਂ ਨਹੀਂ ਜਾਂਦੀ ਵੀ ਉਹਦੇ। ਹਾਏ, ਉਹਦੀ ਨਿੱਕੀ ਜਿਹੀ ਧੀ ਕੌਣ ਵੇਖੂਗਾ?
ਹਾਏ ਭਾਜੀ ਵਿਚਾਰਾ ਕੀ ਕਰੂ, ਕੁੜੀ ਕਿਹਦੇ ਮੂੰਹ ਵੱਲ ਵੇਖੂ, ਕਿਹਨੂੰ ਮਾਂ ਕਹੂ ਹੁਣ। ਸਾਡੇ ਨਾਲ ਹੀ ਇੰਨੀ ਮਾੜੀ ਹੋਣੀ। ਹਾਏ। ਹੁਣ ਸਾਬੀ ਨੂੰ ਕਿੱਦਾਂ ਦੱਸਾਂ? ਇੰਨਾ ਮਾੜਾ ਰੱਬਾ ਕਿਉਂ ਕੀਤਾ ਈ ਓ ਤੂੰ? ਸਾਬੀ ਵੀ ਨਹੀਂ ਫੋਨ ਚੁੱਕਣ ਡਿਆ। ਫੇਰ ਲੰਮੀ ਲੱਗਣ ਵੀ ਨਹੀਂ ਡਿਆ ਮੇਰੇ ਕੋਲ ਤੇ। ਇੰਨਾ ਜੀ ਨੂੰ ਕੁਛ ਹੋਣ ਡਿਆ ਈ ਓ। ਸੜ ਜੇ ਮੇਰੀ ਜ਼ਬਾਨ ਬਲਸ਼ਣੀ, ਜਿੰਨੇ ਕਿਹਾ ਈ, ਸਾਡੇ ਲਾਗੋਂ ਜਨਾਨੀ ਝੱਟ ਪੁੱਟ ਗਈ, ਦੁਰ ਫਿੱਟੇ ਮੂੰਹ ਮੇਰਾ। ਪਰਦੇਸਾਂ 'ਚ ਵੀ ਬੰਦਾ ਕਾਹਦਾ ਹੁੰਦਾ ਵਾ? ਨਹੀਂ ਫੋਨ ਚੁੱਕਦਾ।
ਹਾਏ ਰੱਬਾ, ਲੁੱਟੇ ਗਏ ਅਸੀਂ। ਕੀ ਹੋ ਗਿਆ ਨੀ ਧੀਏ?
ਮੰਮੀ, ਬੜਾ ਮਾੜਾ ਹੈ।
ਹਾਏ, ਤੇ ਕਿਤੇ ਮਰ ਕੇ ਰੱਬੀ ਆਈ ਗਿਆ। ਹਾਏ ਨੀ ਮੁੰਡਿਆਂ ਨੂੰ ਫੋਨ ਕੀਤਾ ਈ ਓ।
ਮੰਮੀ, ਲਾਉਣ ਡਿਆ, ਨਹੀਂ ਕੋਈ ਚੁੱਕਦਾ ਫੋਨ, ਮੈਂ ਤੇ ਬੜਾ ਲਾਇਆ ਈ।
ਹਾਏ ਰੱਬਾ, ਕੀ ਕਰੀਏ ਆਪਾਂ? ਹਾਏ ਰੱਬਾ, ਇਹਨਾਂ ਨੇ ਉੱਠ ਕੇ ਬਹਿ ਹੀ ਚੰਗਾ ਹੋ ਗਿਆ ਵਾ। ਹਾਏ ਰੱਬਾ, ਕਿਹੜੇ ਵੇਲੇ ਚੁੱਕਿਆ ਤੂੰ ਮੇਰਾ ਬੱਚਾ ਤੂੰ।
ਨੀ ਫੋਨ ਲਾ ਸੋਨੂ ਨੂੰ, ਨਾਲੇ ਸੁਮਨ ਨੂੰ।
ਮੰਮੀ, ਮੈਂ ਲਾਉਣ ਡਈ, ਕੋਈ ਜੀ ਨਹੀਂ ਫੋਨ ਚੁੱਕਦਾ। ਮੈਂ ਤਾਂ ਸਾਬੀ ਨੂੰ ਕਿੰਨਾ ਹੀ ਲਾਇਆ ਈ ਓ। ਆਏ, ਸਮਰੀਤ ਵੇਖਣੀ ਮੰਮੀ, ਪਾਣੀ ਲਿਆਵਾਂ? ਹਾਏ ਮੰਮੀ, ਹੁਣ ਤੁਸੀਂ ਠੀਕ ਹੋ ਜਾਓ। ਹਾਏ ਮੰਮੀ, ਮੰਮੀ ਉੱਠੋ ਵੀ। ਮੰਮੀ, ਮੰਮੀ, ਕੀ ਹੋਇਆ ਹੁਣ ਤੁਹਾਨੂੰ? ਮੰਮੀ ਉੱਠ ਵੀ। ਡੈਡੀ, ਮੰਮੀ ਉੱਠ ਵੀ, ਕੀ ਹੋਇਆ ਵਾ ਤੈਨੂੰ ਹੁਣ? ਮੰਮੀ ਉੱਠ ਵੀ, ਤੂੰ ਸਾਰਿਆਂ ਨੂੰ ਵੇਖਣਾ ਹੁਣ, ਕੀ ਹੋਇਆ ਤੈਨੂੰ? ਡੈਡੀ ਜੀ, ਹਾਏ, ਕੋਈ ਆਵਾਜ਼ ਨਹੀਂ ਦਿੰਦਾ। ਮੰਮੀ, ਮੈਂ ਪਾਣੀ ਲੈ ਕੇ ਆਉਂਦੀ। ਮੰਮੀ, ਮੰਮੀ, ਉੱਠੋ ਵੀ, ਕੀ ਹੋਇਆ ਸੀ ਤੁਹਾਨੂੰ?
ਹਾਏ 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 ਹਾਏ
ਮੰਮੀ, ਹੌਸਲਾ ਰੱਖੋ ਹੁਣ। ਸਮਰੀਤ ਨੂੰ ਤੇ ਭਾਜੀ ਨੇ ਕਿੰਨੇ ਸੰਭਾਲਣਾ ਵਾ।
ਹਾਏ ਨੀ ਕੀ ਕਰੀਏ ਆਪਾਂ? ਹਾਏ ਲੁੱਟੇ ਗਏ ਦਿਨ ਦੀ। ਹਾਏ ਰੱਬਾ, ਹਾਏ ਕੀ ਕਰਾਂਗੇ ਅਸੀਂ?
ਉੱਠੋ ਮੰਮੀ, ਤਾਂ ਬੋ।
ਹਾਏ ਮੈਂ ਮਰ ਗਈ। ਹਾਏ ਨੀ ਮੈਂ ਕੁੜੀ ਨੂੰ ਵੇਖਾਂ ਉੱਥੇ। ਹਾਏ ਨੀ ਮੈਂ ਉਹਨੂੰ ਵੇਖਾਂ। ਨੀ ਫੋਨ, ਨੀ ਫੋਨ ਲਾ ਤੂੰ।
ਬਹਿ ਜਾਓ ਮੰਮੀ, ਨਹੀਂ ਤੇ ਇੱਥੇ ਨੂੰ ਫੋਨ ਲਾਵਾਂ ਮੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਡਰ ਨਾ ਜਾਇਓ ਕਿ Manpreet ਮਰ ਗਈ, ਇਹਦੀ ਆਵਾਜ਼ ਕਿੱਥੋਂ ਆ ਗਈ ਆ। ਉਹ ਸਿਰਫ ਇੱਕ ਡਰਾਮਾ ਹੀ ਆ ਤੇ ਮੇਰੇ ਕਰਕੇ ਮੇਰੇ ਭੈਣ ਭਰਾ ਦੁਖੀ ਹੋਣ, ਇਹ ਮੇਰੇ ਕੋਲ ਵੇਖਿਆ ਨਹੀਂ ਸੀ ਜਾਣਾ। ਇਸ ਲਈ ਮੈਂ ਆਪਣਾ ਵੌਇਸ ਨੋਟ ਛੱਡ ਰਹੀ ਹਾਂ ਤੇ ਮੈਂ ਬਿਲਕੁਲ ਹੀ ਠੀਕ ਠਾਕ ਹਾਂ। ਤੇ ਜੇ ਵੀਡੀਓ ਚੰਗੀ ਲੱਗੀ ਤੇ ਜੇ ਕਿਸੇ ਨੂੰ ਰੋਣਾ ਆਇਆ ਇੱਕ ਵੀ ਅੱਥਰੂ, ਤੇ ਉਹਦਾ ਫਰਜ਼ ਬਣਦਾ ਹੈ ਕਿ ਉਹ ਹੁਣ ਵੀਡੀਓ ਨੂੰ ਸ਼ੇਅਰ ਕਰੇ, ਲਾਈਕ ਕਰੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੇ ਤੇ ਅੱਗੇ ਅੱਗੇ ਭੈਣ ਭਰਾਵਾਂ ਨੂੰ ਸ਼ੇਅਰ ਕਰੋ ਜ਼ਰੂਰ।